ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਬੱਚੇ ਅੱਜ ਬੜੀ ਖੁਸ਼ੀ-ਖੁਸ਼ੀ ਸਕੂਲੋਂ ਘਰ ਆਏ ਸੀ। ਦਪਿੰਦਰ ਆਪਣੇ ਪਾਪਾ ਜਗਦੀਸ਼ ਨੂੰ ਕਹਿਣ ਲੱਗਾ, ਪਾਪਾ, ਸਕੂਲ ਵਿੱਚ ਨਵੇਂ ਪ੍ਰਿੰਸੀਪਲ ਮੈਡਮ ਆਏ ਹਨ। ਜਗਦੀਸ਼ ਨੇ ਜਵਾਬ ਦਿੱਤਾ, ਆ ਜਾਣ ਦੇ ਬੇਟਾ, ਫਿਰ ਆਪਾਂ ਉਹਨਾਂ ਦਾ ਕੀ ਕਰਨਾ? ਦਪਿੰਦਰ ਨੇ ਫਿਰ ਕਿਹਾ, ਨਹੀਂ ਪਾਪਾ, ਤੁਸੀਂ ਉਹਨਾਂ ਦਾ ਨਾਮ ਸੁਣੋਗੇ ਤਾਂ ਥਾਂਏ ਖੜ੍ਹੇ ਰਹਿ ਜਾਓਗੇ। ਜਗਦੀਸ਼ ਦੇ ਕੰਨ ਖੜ੍ਹੇ ਹੋ ਗਏ। ਉਸਨੇ ਉਤਸੁਕਤਾ ਨਾਲ ਪੁੱਛਿਆ, ਮੈਂ ਕਿਉਂ ਖੜ੍ਹਾ ਰਹਿ ਜਾਵਾਂਗਾ ਪੁੱਤਰ? ਦਪਿੰਦਰ ਨੇ ਕਿਹਾ, ਕਿਉਂਕਿ ਪਾਪਾ, ਉਹ ਪ੍ਰਿੰਸੀਪਲ ਮੈਡਮ ਤੁਹਾਡੀ ਪਤਨੀ ਹੈ ਤੇ ਮੇਰੀ ਮਾਂ ਹੈ। ਜਗਦੀਸ਼ ਸੱਚਮੁੱਚ ਚੌਂਕ ਗਿਆ ਸੀ। ਉਸਦੇ ਚਿਹਰੇ 'ਤੇ ਇੱਕ ਰੰਗ ਆ ਰਿਹਾ ਸੀ ਤੇ ਇੱਕ ਜਾ ਰਿਹਾ ਸੀ। ਜਗਦੀਸ਼ ਖੁਦ ਨੂੰ ਨਾਰਮਲ ਦਿਖਾਉਂਦਾ ਹੋਇਆ ਕਹਿਣ ਲੱਗਾ, ਪੁੱਤਰ, ਉਹ ਤੇਰੀ ਮਾਂ ਜ਼ਰੂਰ ਹੈ, ਪਰ ਮੇਰੀ ਪਤਨੀ ਨਹੀਂ ਹੈ। ਮੇਰਾ ਤੇ ਉਸ ਦਾ ਅਦਾਲਤ ਵਿੱਚ ਰਾਜ਼ੀਨਾਮਾ ਹੋ ਚੁੱਕਿਆ ਹੈ। ਹੁਣ ਉਹ ਕਿਸੇ ਹੋਰ ਦੀ ਪਤਨੀ ਹੋਵੇਗੀ। ਉਸ ਦੀ ਗੱਲ ਨਾ ਕਰ। ਉਸ ਨੂੰ ਪੱਚੀ ਸਾਲ ਹੋ ਗਏ ਇੱਥੋਂ ਗਏ ਹੋਏ। ਹੁਣ ਤਾਂ ਉਹ ਆਪਾਂ ਨੂੰ ਭੁੱਲ ਚੁੱਕੀ ਹੋਵੇਗੀ। ਕਹਿੰਦੇ ਹੋਏ ਜਗਦੀਸ਼ ਉੱਥੋਂ ਚਲਾ ਗਿਆ। ਅਚਾਨਕ ਹੀ ਪਤਨੀ ਰਮਿੰਦਰ ਦੇ ਪਿੰਡ ਵਾਪਸ ਆਉਣ ਦੀ ਖ਼ਬਰ ਨਾਲ ਜਗਦੀਸ਼ ਬੇਚੈਨ ਜਿਹਾ ਹੋ ਗਿਆ ਸੀ। ਉਸਨੇ ਪੁੱਤਰ ਨੂੰ ਉਸਦੀ ਚਰਚਾ ਕਰਨ ਤੋਂ ਮਨ੍ਹਾ ਤਾਂ ਕਰ ਦਿੱਤਾ ਸੀ, ਪਰ ਖੁਦ ਉਸਦੇ ਅੰਦਰ ਇੱਕ ਤੂਫਾਨ ਚੱਲ ਰਿਹਾ ਸੀ। ਉਹ ਤੇਰਾਂ ਸਾਲ ਤੱਕ ਉਸਦੀ ਪਤਨੀ ਬਣ ਕੇ ਉਸਦੇ ਨਾਲ ਰਹੀ ਸੀ। ਜੀਵਨ ਦੇ ਬਹੁਤ ਸਾਰੇ ਹਸੀਨ ਪਲ ਉਸਦੇ ਨਾਲ ਗੁਜ਼ਾਰੇ ਸਨ। ਬਹੁਤ ਸਾਰੀਆਂ ਖੱਟੀਆਂ-ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਸਨ ਰਮਿੰਦਰ ਦੇ ਨਾਲ। ਜਗਦੀਸ਼ ਦੇ ਕੋਲ ਉਹ ਯਾਦਾਂ ਹੀ ਤਾਂ ਪੂੰਜੀ ਸੀ, ਕਿਉਂਕਿ ਰਮਿੰਦਰ ਦੇ ਜਾਣ ਤੋਂ ਬਾਅਦ ਉਸਨੇ ਦੂਜਾ ਵਿਆਹ ਨਹੀਂ ਕੀਤਾ ਸੀ। ਉਹ ਸੋਚਦਾ-ਸੋਚਦਾ ਖੇਤਾਂ ਵੱਲ ਜਾ ਰਿਹਾ ਸੀ। ਖੇਤਾਂ ਵਿੱਚ ਫਸਲਾਂ ਲਹਿਰਾ ਰਹੀਆਂ ਸੀ। ਜਗਦੀਸ਼ ਫਸਲ ਦੀ ਦੇਖ-ਰੇਖ ਵਿੱਚ ਲੱਗ ਗਿਆ ਸੀ, ਪਰ ਰਮਿੰਦਰ ਦੀ ਚਰਚਾ ਹੁੰਦਿਆਂ ਹੀ ਉਸਦਾ ਮਨ ਖਰਾਬ ਹੋ ਗਿਆ। ਕੰਮ ਵਿੱਚ ਉਸਦਾ ਮਨ ਨਹੀਂ ਸੀ ਲੱਗ ਰਿਹਾ। ਦਪਿੰਦਰ ਵੀ ਸ਼ਾਮ ਤੱਕ ਖੇਤ ਆ ਗਿਆ ਸੀ। ਉਹ ਉਸਨੂੰ ਕਹਿਣ ਲੱਗਾ, ਪੁੱਤਰ, ਮੈਂ ਘਰ ਜਾ ਰਿਹਾ ਹਾਂ। ਕੁਝ ਦੇਰ ਬਾਅਦ ਬਹੂ ਤੇਰੀ ਰੋਟੀ ਲੈ ਕੇ ਆ ਜਾਵੇਗੀ। ਦੋਨੋਂ ਮਨ ਲਾ ਕੇ ਕੰਮ ਕਰਿਓ। ਮੈਂ ਬਾਜ਼ਾਰ ਜਾਂਦਾ ਹਾਂ, ਕੁਝ ਜ਼ਰੂਰੀ ਸਮਾਨ ਖਰੀਦ ਕੇ ਲਿਆਉਣਾ ਹੈ। ਦਪਿੰਦਰ ਸਮਝ ਗਿਆ ਸੀ ਕਿ ਪਾਪਾ ਦਾ ਮਨ ਠੀਕ ਨਹੀਂ ਹੈ। ਬਾਜ਼ਾਰ ਜਾਣ ਦਾ ਤਾਂ ਸਿਰਫ਼ ਬਹਾਨਾ ਹੈ। ਉਹ ਘਰ ਜਾ ਕੇ ਕੁਝ ਪਲ ਇਕੱਲੇ ਬਿਤਾਉਣਾ ਚਾਹੁੰਦੇ ਹਨ। ਦਪਿੰਦਰ ਪੈਂਤੀ ਸਾਲ ਦਾ ਹੋ ਚੁੱਕਿਆ ਸੀ। ਖੁਦ ਦਸ ਸਾਲ ਦੇ ਪੁੱਤਰ ਤੇ ਅੱਠ ਸਾਲ ਦੀ ਧੀ ਦਾ ਬਾਪ ਸੀ, ਪਰ ਆਪਣੇ ਪਿਤਾ ਦੀਆਂ ਆਦਤਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਕੱਲਾ ਬਾਪ ਹੀ ਨਹੀਂ, ਨਾਲ ਹੀ ਦਪਿੰਦਰ ਖੁਦ ਵੀ ਪਰੇਸ਼ਾਨ ਸੀ। ਆਖਰ ਰਮਿੰਦਰ ਉਸਦੀ ਵੀ ਤਾਂ ਵੀ ਤਾਂ ਮਾਂ ਸੀ। ਵਰ੍ਹਿਆਂ ਬਾਅਦ ਮਾਂ ਨਾਲ ਸਾਹਮਣਾ ਹੋਵੇਗਾ ਤਾਂ ਕੀ ਹੋਵੇਗਾ? ਸੱਠ ਸਾਲ ਦਾ ਹੋ ਚੁੱਕਿਆ ਜਗਦੀਸ਼ ਅੱਜ ਬਿਲਕੁਲ ਤੰਦਰੁਸਤ ਤੇ ਫਿੱਟ ਸੀ। ਉਸ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਉਹ ਪੈਂਤੀ ਸਾਲ ਦੇ ਬੇਟੇ ਦਾ ਬਾਪ ਹੈ। ਦੇਖਣ ਵਿੱਚ ਪੰਜਾਹ ਸਾਲ ਦਾ ਹੀ ਲੱਗਦਾ ਸੀ। ਰਮਿੰਦਰ ਨਾਲ ਵਿਆਹ ਹੋਇਆ ਸੀ ਉਦੋਂ ਜਗਦੀਸ਼ ਦਸਵੀਂ ਫੇਲ੍ਹ ਸੀ, ਪਰ ਰਮਿੰਦਰ ਬਾਰ੍ਹਵੀਂ ਪਾਸ ਸੀ। ਪੜ੍ਹਾਈ ਦਾ ਇਹੀ ਫਰਕ ਅੱਗੇ ਜਾ ਕੇ ਬਹੁਤ ਜ਼ਿਆਦਾ ਹੋ ਗਿਆ ਸੀ। ਰਮਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ। ਜਗਦੀਸ਼ ਉਸ ਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਉਸਦੀ ਹਰ ਰੀਝ ਪੂਰੀ ਕਰਨ ਦੇ ਲਈ ਤਿਆਰ ਰਹਿੰਦਾ ਸੀ। ਪਹਿਲਾਂ ਉਸਨੇ ਰਮਿੰਦਰ ਦੀ ਗ੍ਰੈਜੂਏਸ਼ਨ ਪੂਰੀ ਕਰਵਾਈ, ਫਿਰ ਬੀ ਐਡ ਕਰਵਾਈ। ਬੀ ਐਡ ਕਰਦਿਆਂ ਹੀ ਉਹ ਸੈਕਿੰਡ ਗ੍ਰੇਡ ਟੀਚਰ ਬਣ ਗਈ।
ਹੁਣ ਦਸਵੀਂ ਫੇਲ੍ਹ ਜਗਦੀਸ਼ ਇੱਕ ਸਰਕਾਰੀ ਟੀਚਰ ਦਾ ਪਤੀ ਸੀ, ਪਰ ਇੱਥੋਂ ਹੀ ਦੋਨਾਂ ਵਿੱਚ ਮਤਭੇਦ ਸ਼ੁਰੂ ਹੋ ਗਏ ਸੀ। ਝਗੜੇ ਹੋਣ ਲੱਗੇ ਸੀ। ਕੁਝ ਤਾਂ ਦੋਨਾਂ ਦੀ ਨਾਸਮਝੀ ਹੀ ਸੀ, ਕੁਝ ਲੋਕਾਂ ਦੇ ਤਾਅਨੇ ਮਿਹਣੇ ਕੰਮ ਕਰ ਗਏ। ਬਹੁਤ ਲੋਕ ਜਗਦੀਸ਼ ਨੂੰ ਗੱਲਾਂ ਹੀ ਗੱਲਾਂ ਵਿੱਚ ਕਹਿ ਦਿੰਦੇ ਕਿ ਤੈਨੂੰ ਹੁਣ ਕੰਮ ਕਰਨ ਦੀ ਕੀ ਲੋੜ ਹੈ, ਤੇਰੀ ਪਤਨੀ ਕਮਾ ਰਹੀ ਹੈ ਨਾ, ਘਰ ਬੈਠ ਕੇ ਉਸ ਦੀ ਕਮਾਈ ਖਾ। ਅਜਿਹੀਆਂ ਗੱਲਾਂ ਜਗਦੀਸ਼ ਨੂੰ ਚੁੱਭ ਜਾਂਦੀਆਂ ਸੀ। ਦੂਜੇ ਪਾਸੇ ਰਮਿੰਦਰ ਦੀਆਂ ਇੱਛਾਵਾਂ ਵੀ ਜਾਗ ਚੁੱਕੀਆਂ ਸੀ। ਹੌਲੀ-ਹੌਲੀ ਉਸ ਦਾ ਸਵੈਮਾਨ ਹੰਕਾਰ ਵਿੱਚ ਬਦਲ ਗਿਆ। ਉਸ ਨੂੰ ਘੱਟ ਪੜ੍ਹੇ ਲਿਖੇ ਜਗਦੀਸ਼ ਦੀਆਂ ਗੱਲਾਂ ਬੇਤੁਕੀਆਂ ਲੱਗਣ ਲੱਗੀਆਂ ਸੀ। ਲੋਕ ਵੀ ਉਸ ਨੂੰ ਤਾਅਨੇ ਦੇਣ ਲੱਗੇ ਕਿ ਐਨੀ ਇੰਟੈਲੀਜੈਂਟ ਹੋ ਕੇ ਤੂੰ ਇੱਕ ਅਨਪੜ੍ਹ ਕਿਸਾਨ ਦੇ ਨਾਲ ਵਿਆਹ ਕਰ ਲਿਆ। ਜਦੋਂ ਝਗੜੇ ਹੱਦੋਂ ਜ਼ਿਆਦਾ ਵਧਣ ਲੱਗੇ ਤਾਂ ਇੱਕ ਦਿਨ ਖੁਦ ਜਗਦੀਸ਼ ਨੇ ਰਮਿੰਦਰ ਨੂੰ ਕਹਿ ਦਿੱਤਾ ਕਿ ਹੁਣ ਸਾਡਾ ਇੱਕ ਛੱਤ ਥੱਲੇ ਹੇਠਾਂ ਰਹਿਣਾ ਮੁਸ਼ਕਿਲ ਹੈ। ਜਾ ਤੈਨੂੰ ਫਾਰਗ ਕੀਤਾ, ਆਪਣੀ ਅਲੱਗ ਦੁਨੀਆ ਵਸਾ ਲੈ। ਫਿਰ ਦੋਨਾਂ ਦੀ ਰਜ਼ਾਮੰਦੀ ਨਾਲ ਅਦਾਲਤ ਵਿੱਚ ਤਲਾਕ ਹੋ ਗਿਆ। ਤਲਾਕ ਦੇ ਸਮੇਂ ਉਹਨਾਂ ਦਾ ਬੇਟਾ ਦਵਿੰਦਰ ਦਸ ਸਾਲ ਦਾ ਸੀ। ਉਸਨੇ ਮਾਂ ਦੇ ਨਾਲ ਜਾਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਇਸ ਤਰ੍ਹਾਂ ਰਮਿੰਦਰ ਪੁੱਤਰ ਤੇ ਪਤੀ ਨੂੰ ਛੱਡ ਕੇ ਚਲੀ ਗਈ। ਅੱਜ ਜਗਦੀਸ਼ ਪੁੱਤਰ ਨੂੰ ਖੇਤ ਵਿੱਚ ਛੱਡ ਕੇ ਹੁਣ ਘਰ ਲਈ ਚੱਲ ਪਿਆ ਸੀ। ਉਹ ਸੋਚ ਰਿਹਾ ਸੀ ਕਿ ਇੰਨੇ ਸਾਲਾਂ ਬਾਅਦ ਉਹ ਬਿਲਕੁਲ ਬਦਲ ਗਈ ਹੋਵੇਗੀ, ਪਰ ਜਦੋਂ ਉਹ ਸਾਹਮਣੇ ਹੋਵੇਗੀ ਤਾਂ ਉਹ ਉਸ ਨਾਲ ਮਿਲੇਗਾ ਕਿਵੇਂ, ਕੀ ਕਹਿ ਕੇ ਬੁਲਾਵੇਗਾ? ਜਦੋਂ ਨਾਲ ਰਹਿੰਦੇ ਸੀ ਉਦੋਂ ਉਸ ਨੂੰ ਰਮਿੰਦਰ ਕਹਿ ਕੇ ਬੁਲਾਉਂਦਾ ਸੀ, ਪਰ ਹੁਣ ਤਾਂ ਉਹ ਬਹੁਤ ਵੱਡੀ ਮੈਡਮ ਬਣ ਗਈ ਹੈ, ਰਵਿੰਦਰ ਕਹਿ ਕੇ ਤਾਂ ਨਹੀਂ ਬੁਲਾ ਸਕਦਾ। ਵਿਚਾਰਾਂ ਵਿੱਚ ਉਲਝਿਆ ਹੋਇਆ ਉਹ ਘਰ ਪਹੁੰਚਿਆ। ਫਿਰ ਕੁਝ ਪੈਸੇ ਲਏ ਤੇ ਬਾਜ਼ਾਰ ਚਲਾ ਗਿਆ। ਪਿਛਲੇ ਛੇ ਮਹੀਨਿਆਂ ਤੋਂ ਜਗਦੀਸ਼ ਨੇ ਨਵੇਂ ਕੱਪੜੇ ਵੀ ਨਹੀਂ ਖਰੀਦੇ ਸੀ, ਪਰ ਅੱਜ ਉਹ ਨਵੇਂ ਕੱਪੜੇ ਖਰੀਦਣ ਲਈ ਤੁਰ ਪਿਆ ਸੀ। ਉਸ ਦਾ ਮਨ ਸੀ ਜੇਕਰ ਰਮਿੰਦਰ ਨਾਲ ਉਸ ਦਾ ਸਾਹਮਣਾ ਹੋਵੇਗਾ ਤਾਂ ਫਟੇ ਪੁਰਾਣੇ ਕੱਪੜਿਆਂ ਵਿੱਚ ਨਾ ਹੋਵੇ। ਰਮਿੰਦਰ ਵੀ ਪੱਚੀ ਸਾਲ ਬਾਅਦ ਉਸ ਪਿੰਡ ਵਿੱਚ ਆਈ ਸੀ ਜਿੱਥੇ ਉਸ ਦੀ ਜ਼ਿੰਦਗੀ ਦੇ ਤੇਰ੍ਹਾਂ ਮਹੱਤਵਪੂਰਨ ਸਾਲ ਗੁਜ਼ਰੇ ਸਨ। ਉੱਥੇ ਉਸ ਦਾ ਪਤੀ ਤੇ ਪੁੱਤਰ ਰਹਿੰਦਾ ਸੀ। ਉਸ ਮਿੱਟੀ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸੀ। ਇਤਫ਼ਾਕ ਨਾਲ ਰਮਿੰਦਰ ਦਾ ਤਬਾਦਲਾ ਉਸ ਪਿੰਡ ਵਿੱਚ ਹੋ ਗਿਆ ਸੀ, ਜਿਸ ਪਿੰਡ ਨੂੰ ਉਹ ਪੱਚੀ ਸਾਲ ਪਹਿਲਾਂ ਵਾਪਸ ਨਾ ਆਉਣ ਲਈ ਛੱਡ ਕੇ ਚਲੀ ਗਈ ਸੀ। ਪੱਚੀ ਸਾਲਾਂ ਬਾਅਦ ਰਮਿੰਦਰ ਬਹੁਤ ਬਦਲ ਚੁੱਕੀ ਸੀ। ਉਹ ਬਹੁਤ ਘੱਟ ਬੋਲਦੀ ਸੀ। ਰੋਅਬਦਾਰ ਤੇ ਗੰਭੀਰ ਚਿਹਰੇ ਦੇ ਨਾਲ ਉਸ ਦੀ ਪਰਸਨੈਲਿਟੀ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਸਕੂਲ ਵਿੱਚ ਜੁਆਇਨ ਕਰਨ ਦੇ ਦੂਜੇ ਦਿਨ ਰਮਿੰਦਰ ਨੇ ਸਾਰੀਆਂ ਜਮਾਤਾਂ ਦੇ ਹਾਜ਼ਰੀ ਰਜਿਸਟਰ ਆਪਣੇ ਦਫ਼ਤਰ ਵਿੱਚ ਮੰਗਾਏ ਤੇ ਹਰ ਬੱਚੇ ਦੇ ਨਾਮ ਤੇ ਪਿਤਾ ਦੇ ਨਾਮ ਨੂੰ ਗੌਰ ਨਾਲ ਪੜ੍ਹਨ ਲੱਗੀ। ਨਾਰੀ ਮਨ ਦੀ ਇੱਛਾ ਦੇ ਅਧੀਨ ਹੋ ਕੇ ਉਹ ਇਹ ਦੇਖਣਾ ਚਾਹੁੰਦੀ ਸੀ ਕਿ ਉਸ ਦੇ ਪੁੱਤਰ ਦਵਿੰਦਰ ਦੇ ਬੱਚੇ ਇਸ ਸਕੂਲ ਵਿੱਚ ਪੜ੍ਹਦੇ ਆਉਂਦੇ ਹਨ ਜਾਂ ਨਹੀਂ। ਅਚਾਨਕ ਉਸ ਨੂੰ ਪੰਜਵੀਂ ਕਲਾਸ ਦੇ ਰਜਿਸਟਰ ਵਿੱਚ ਇੱਕ ਹਰਮਨ ਨਾਮ ਦਾ ਲੜਕਾ ਮਿਲਿਆ, ਜਿਸ ਦੇ ਪਿਤਾ ਦੇ ਨਾਮ ਦੇ ਥਾਂ 'ਤੇ ਦਪਿੰਦਰ ਸਿੰਘ ਲਿਖਿਆ ਹੋਇਆ ਸੀ। ਰਮਿੰਦਰ ਖੁਦ ਨੂੰ ਰੋਕ ਨਾ ਸਕੀ। ਉਹ ਤੁਰੰਤ ਪੰਜਵੀਂ ਕਲਾਸ ਵਿੱਚ ਪਹੁੰਚੀ। ਕਲਾਸ ਵਿੱਚ ਪੜ੍ਹਾ ਰਹੇ ਅਧਿਆਪਕ ਨੂੰ ਉਸਨੇ ਕਿਹਾ, "ਤੁਸੀਂ ਕੁਝ ਦੇਰ ਸਟਾਫ਼ ਰੂਮ ਵਿੱਚ ਬੈਠੋ, ਮੈਂ ਜ਼ਰਾ ਬੱਚਿਆਂ ਦੇ ਨਾਲ ਗੱਲਬਾਤ ਕਰ ਲਵਾਂ।"
ਕਲਾਸ ਵਿੱਚ ਪ੍ਰਿੰਸੀਪਲ ਮੈਡਮ ਪਹਿਲੀ ਵਾਰ ਆਏ ਸੀ। ਸਾਰੇ ਬੱਚੇ ਉਹਨਾਂ ਦੇ ਮੂੰਹ ਵੱਲ ਦੇਖੀ ਜਾ ਰਹੇ ਸੀ। ਅਚਾਨਕ ਇੱਕ ਲੜਕੇ 'ਤੇ ਰਮਿੰਦਰ ਦੀ ਨਜ਼ਰ ਪਈ। ਉਸਨੇ ਉਸਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਦਸ ਸਾਲ ਦਾ ਉਸਦਾ ਆਪਣਾ ਪੁੱਤਰ ਦਪਿੰਦਰ ਉਸਦੇ ਸਾਹਮਣੇ ਬੈਠਾ ਹੋਵੇ। ਉਹੀ ਚਿਹਰਾ, ਉਹੀ ਨੈਣ-ਨਕਸ਼। ਉਹ ਸਮਝ ਗਈ ਕਿ ਇਹ ਹਰਮਨ ਹੈ। ਉਸਦੇ ਬੇਟੇ ਦਾ ਬੇਟਾ, ਉਸਦਾ ਪੋਤਾ, ਉਸਦਾ ਆਪਣਾ ਖੂਨ, ਉਸਦਾ ਆਪਣਾ ਅੰਸ਼ ਬਿਲਕੁਲ ਆਪਣੇ ਬਾਪ 'ਤੇ ਗਿਆ ਹੈ। ਰਮਿੰਦਰ ਦਾ ਦਿਲ ਭਰ ਆਇਆ। ਉਸਦਾ ਮਨ ਕੀਤਾ ਹੁਣੇ ਇਹ ਉਸਨੂੰ ਚੁੱਕ ਕੇ ਸੀਨੇ ਨਾਲ ਲਾ ਲਵੇ, ਉਸਨੂੰ ਪਿਆਰ ਕਰੇ, ਗੱਲਾਂ ਕਰੇ, ਥੋੜ੍ਹਾ ਜਿਹਾ ਲਾਡ ਲਡਾਵੇ, ਪਰ ਉਸ ਤਰ੍ਹਾਂ ਬਿਲਕੁਲ ਵੀ ਨਹੀਂ ਸੀ ਕਰ ਸਕੀ। ਬੱਸ ਭਰੀਆਂ ਅੱਖਾਂ ਨਾਲ ਉਸ ਵੱਲ ਤੱਕਦੀ ਰਹੀ। ਰਮਿੰਦਰ ਨੇ ਦਿਲ ਨੂੰ ਤਸੱਲੀ ਦੇਣ ਲਈ ਤੇ ਪੋਤੇ ਦੀ ਆਵਾਜ਼ ਸੁਣਨ ਦੇ ਲਈ ਸਾਰੇ ਬੱਚਿਆਂ ਦੀ ਇੰਟਰੋਡਕਸ਼ਨ ਲਈ। ਜਦੋਂ ਹਰਮਨ ਨੇ ਆਪਣਾ ਨਾਮ ਹਰਮਨ ਦੱਸਿਆ ਤੇ ਆਪਣੇ ਪਿਤਾ ਦਾ ਨਾਮ ਦਪਿੰਦਰ ਦੱਸਿਆ ਤਾਂ ਉਸਦੀ ਆਵਾਜ਼ ਤੇ ਪਹਿਚਾਣ ਸੁਣ ਕੇ ਰਮਿੰਦਰ ਦਾ ਰੋਅਬਦਾਰ ਚਿਹਰਾ ਵਿਗੜਨ ਲੱਗਾ। ਅਜਿਹਾ ਲੱਗਿਆ ਜਿਵੇਂ ਉਹ ਹੁਣੇ ਹੀ ਰੋ ਪਵੇਗੀ। ਉਹ ਜ਼ਿਆਦਾ ਦੇਰ ਉੱਥੇ ਨਾ ਰਹਿ ਸਕੀ, ਵਾਪਸ ਆਪਣੇ ਦਫ਼ਤਰ ਵਿੱਚ ਆ ਕੇ ਬੈਠ ਗਈ। ਸਾਰੇ ਅਧਿਆਪਕ ਆਪਣੀਆਂ ਜਮਾਤਾਂ ਪੜ੍ਹਾ ਰਹੇ ਸੀ, ਪਰ ਪ੍ਰਿੰਸੀਪਲ ਰਮਿੰਦਰ ਆਪਣੇ ਦਫ਼ਤਰ ਵਿੱਚ ਇਕੱਲੀ ਬੈਠੀ ਉਸ ਪੜਾਅ ਵਿੱਚੋਂ ਗੁਜ਼ਰ ਰਹੀ ਸੀ, ਜਿੱਥੇ ਅਤੀਤ ਦੀਆਂ ਯਾਦਾਂ ਸਮੁੰਦਰ ਵਿੱਚ ਗੋਤੇ ਖਾਣ ਵਾਂਗ ਉਛਲ-ਕੁੱਦ ਕਰ ਰਹੀਆਂ ਸੀ। ਅਚਾਨਕ ਉਸਨੇ ਸੋਚਿਆ, ਉਸਦੇ ਪੁੱਤਰ ਦਪਿੰਦਰ ਦਾ ਇੱਕ ਹੀ ਬੇਟਾ ਥੋੜ੍ਹੀ ਹੋਵੇਗਾ, ਹੋਰ ਵੀ ਸੰਤਾਨ ਹੋਵੇਗੀ। ਇਹ ਸੋਚ ਕੇ ਉਸਨੇ ਦੁਬਾਰਾ ਫਿਰ ਬਾਕੀ ਬਚੀਆਂ ਹੋਈਆਂ ਕਲਾਸਾਂ ਦੇ ਹਾਜ਼ਰੀ ਰਜਿਸਟਰ ਫਰੋਲਣੇ ਸ਼ੁਰੂ ਕਰ ਦਿੱਤੇ। ਇਸ ਵਾਰ ਚੌਥੀ ਜਮਾਤ ਦੇ ਰਜਿਸਟਰ ਵਿੱਚ ਫਿਰ ਇੱਕ ਕੁੜੀ ਆਪਣਾ ਦਾ ਅਰਪਣ ਦਾ ਨਾਮ ਉਸਦੇ ਸਾਹਮਣੇ ਆਇਆ, ਕਿਉਂਕਿ ਉਸਦੇ ਪਿਤਾ ਦਾ ਨਾਮ ਵੀ ਦਪਿੰਦਰ ਸੀ। ਰਮਿੰਦਰ ਹੋਰ ਕਲਾਸਾਂ ਵਿੱਚ ਬੱਚਿਆਂ ਦੀ ਇੰਟਰੋਡਕਸ਼ਨ ਲੈਂਦੀ ਹੋਈ ਚੌਥੀ ਕਲਾਸ ਵਿੱਚ ਪਹੁੰਚ ਗਈ। ਕਲਾਸ ਵਿੱਚ ਅੱਠ-ਦਸ ਕੁੜੀਆਂ ਸੀ, ਪਰ ਰਮਿੰਦਰ ਨੇ ਅਰਪਣ ਨੂੰ ਤੁਰੰਤ ਪਹਿਚਾਣ ਲਿਆ, ਕਿਉਂਕਿ ਇੱਕ ਤਾਂ ਅਰਪਣ ਦਾ ਚਿਹਰਾ ਆਪਣੇ ਭਰਾ ਹਰਮਨ ਨਾਲ ਮਿਲ ਰਿਹਾ ਸੀ, ਦੂਜਾ ਉਹ ਰਮਿੰਦਰ ਦਾ ਆਪਣਾ ਖੂਨ ਸੀ। ਆਪਣੇਪਨ ਦੀ ਖਿੱਚ ਹੁੰਦੀ ਹੀ ਅਜਿਹੀ ਹੁੰਦੀ ਹੈ ਕਿ ਖੁਦ ਬ ਖੁਦ ਇਹ ਕਹਿ ਦਿੰਦੀ ਹੈ ਕਿ ਮੈਂ ਤੁਹਾਡਾ ਅੰਸ਼ ਹਾਂ, ਮੈਨੂੰ ਪਹਿਚਾਣੋ। ਅੱਠ ਸਾਲ ਦੀ ਪਿਆਰੀ ਜਿਹੀ ਅਰਪਣ ਦਾਦੀ ਦੇ ਵੱਲ ਸ਼ਰਮਾਉਂਦੇ ਹੋਏ ਦੇਖ ਰਹੀ ਸੀ। ਉਹ ਕਿੱਥੇ ਜਾਣਦੀ ਸੀ ਕਿ ਸਾਹਮਣੇ ਜੋ ਐਨਕ ਲਗਾ ਕੇ ਪ੍ਰਿੰਸੀਪਲ ਮੈਡਮ ਖੜ੍ਹੀ ਹੈ, ਉਹ ਉਸਦੀ ਆਪਣੀ ਦਾਦੀ ਹੈ। ਇਸ ਵਾਰ ਰਮਿੰਦਰ ਨੇ ਜਾਣ-ਬੁੱਝ ਕੇ ਹਰ ਬੱਚੇ ਨੂੰ ਆਪਣੇ ਕੋਲ ਬੁਲਾ ਕੇ ਪੁੱਛ-ਪੜਤਾਲ ਸ਼ੁਰੂ ਕੀਤੀ, ਤਾਂ ਕਿ ਉਹ ਪੋਤੀ ਨੂੰ ਛੂਹ ਸਕੇ, ਥੋੜ੍ਹਾ ਜਿਹਾ ਲਾਡ ਲਡਾ ਸਕੇ, ਥੋੜ੍ਹਾ ਜਿਹਾ ਆਪਣਾਪਨ ਨੇੜੇ ਤੋਂ ਮਹਿਸੂਸ ਕਰ ਸਕੇ। ਇੱਕ-ਇੱਕ ਕਰਕੇ ਬੱਚੇ ਰਮਿੰਦਰ ਕੋਲ ਆ ਰਹੇ ਸੀ। ਰਮਿੰਦਰ ਉਹਨਾਂ ਦਾ ਨਾਮ ਪੁੱਛਦੀ, ਪਿਤਾ ਦਾ ਨਾਮ ਪੁੱਛਦੀ, ਫਿਰ ਥੋੜ੍ਹਾ ਜਿਹਾ ਪਿਆਰ ਦਿਖਾਉਂਦੀ, ਗੱਲ੍ਹਾਂ 'ਤੇ ਹੱਥ ਫੇਰਦੀ, ਪਰ ਜਦੋਂ ਅਰਪਣ ਨੇੜੇ ਆਈ ਤਾਂ ਉਸਨੇ ਆਪਣੇ ਨਾਮ ਤੇ ਪਿਤਾ ਦਾ ਨਾਮ ਦੱਸਿਆ ਤਾਂ ਰਮਿੰਦਰ ਦਾ ਸਬਰ ਜਵਾਬ ਦੇ ਗਿਆ। ਦਿਲ ਵਿੱਚ ਇੱਕ ਗੁਬਾਰ ਜਿਹਾ ਉੱਠਿਆ। ਉਸਦੀ ਮਮਤਾ ਨੇ ਇੰਨੇ ਜ਼ੋਰ ਨਾਲ ਉਛਾਲ ਮਾਰਿਆ ਕਿ ਉਸਨੇ ਇੱਕ ਝਟਕੇ ਨਾਲ ਅਰਪਣ ਨੂੰ ਚੱਕ ਕੇ ਆਪਣੀ ਗੋਦੀ ਵਿੱਚ ਬਿਠਾ ਲਿਆ। ਛੂਈ-ਮੂਈ ਜਿਹੀ ਅਰਪਣ ਪ੍ਰਿੰਸੀਪਲ ਮੈਡਮ ਦੀ ਗੋਦ ਵਿੱਚ ਬੈਠ ਕੇ ਹੋਰ ਜ਼ਿਆਦਾ ਸ਼ਰਮਾ ਗਈ। ਰਮਿੰਦਰ ਦਾ ਮਨ ਕੀਤਾ ਕਿ ਵਰ੍ਹਿਆਂ ਤੋਂ ਪਿਆਸੀ ਸਾਰੀ ਮਮਤਾ ਅਰਪਣ 'ਤੇ ਲੁਟਾ ਦੇਵੇ, ਬੱਚੀ ਨਾਲ ਗੱਲਾਂ ਕਰੇ, ਘਰ ਵਾਲਿਆਂ ਦੇ ਬਾਰੇ ਵਿੱਚ ਪੁੱਛੇ, ਪਰ ਉਹ ਅਜਿਹਾ ਨਹੀਂ ਕਰ ਸਕੀ ਤੇ ਫਿਰ ਤੋਂ ਉਦਾਸ ਜਿਹੀ ਆਪਣੇ ਦਫ਼ਤਰ ਵਿੱਚ ਆ ਕੇ ਬੈਠ ਗਈ। ਜਦੋਂ ਬੱਚੇ ਛੁੱਟੀ ਤੋਂ ਬਾਅਦ ਘਰ ਪਹੁੰਚੇ ਤਾਂ ਘਰ ਵਿੱਚ ਜਗਦੀਸ਼ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ।
ਉਸਦਾ ਦਿਲ ਰਮਿੰਦਰ ਦੇ ਬਾਰੇ ਵਿੱਚ ਜਾਣਨ ਲਈ ਬਹੁਤ ਜ਼ਿਆਦਾ ਉਤਸੁਕ ਸੀ। ਉਸਨੇ ਦੋਨਾਂ ਬੱਚਿਆਂ ਨੂੰ ਕੋਲ ਬੁਲਾਇਆ ਤੇ ਪੁੱਛਿਆ, "ਬੇਟਾ, ਤੁਹਾਡੇ ਸਕੂਲ ਵਿੱਚ ਨਵੀਂ ਹੈੱਡਮਾਸਟਰਨੀ ਆਈ ਆ?" ਹਰਮਨ ਨੇ ਕਿਹਾ, "ਹਾਂ ਦਾਦੂ ਜੀ, ਉਹ ਕੱਲ੍ਹ ਹੀ ਆਏ ਆ। ਪਰ ਅੱਜ ਤਾਂ ਉਹ ਸਾਡੀ ਕਲਾਸ ਵਿੱਚ ਵੀ ਆਏ ਸੀ। ਮੈਡਮ ਨੇ ਸਾਨੂੰ ਸਭ ਬੱਚਿਆਂ ਨੂੰ ਆਪਣਾ ਨਾਮ ਤੇ ਪਾਪਾ ਦਾ ਨਾਮ ਪੁੱਛਿਆ ਸੀ।" ਜਗਦੀਸ਼ ਨੇ ਕਿਹਾ, "ਅੱਛਾ, ਦਾਦੇ ਦਾ ਨਾਮ ਨਹੀਂ ਪੁੱਛਿਆ?" ਹਰਮਨ ਕਹਿਣ ਲੱਗਾ, "ਨਹੀਂ।" ਅਰਪਣ ਨੇ ਵੀ ਕਿਹਾ, "ਦਾਦਾ ਜੀ, ਮੈਡਮ ਨੇ ਮੈਨੂੰ ਵੀ ਗੋਦੀ ਵਿੱਚ ਬਿਠਾਇਆ ਸੀ।" ਜਗਦੀਸ਼ ਨੇ ਕਿਹਾ, "ਬਈ ਵਾਹ ਬਈ, ਸਾਡੀ ਧੀ ਰਾਣੀ ਤਾਂ ਮੈਡਮ ਦੀ ਗੋਦੀ ਤੱਕ ਪਹੁੰਚ ਗਈ।" ਬੱਚੇ ਤਾਂ ਚਲੇ ਗਏ, ਪਰ ਜਗਦੀਸ਼ ਇਕੱਲਾ ਬੈਠਾ ਕਾਫ਼ੀ ਦੇਰ ਤੱਕ ਸੋਚਦਾ ਰਿਹਾ, ਕੀ ਮੈਂ ਅੱਜ ਵੀ ਉਸਨੂੰ ਯਾਦ ਹਾਂ? ਸ਼ਾਇਦ ਨਹੀਂ ਹੋਵਾਂਗਾ। ਉਹ ਮੈਨੂੰ ਗਰੀਬ ਨੂੰ ਕਿਉਂ ਯਾਦ ਕਰੇਗੀ? ਉਸਦਾ ਪਤੀ ਵੀ ਪੜ੍ਹਿਆ-ਲਿਖਿਆ ਹੋਵੇਗਾ, ਬੱਚੇ ਵੀ ਹੋਣਗੇ। ਕਿੰਨੇ ਬੱਚੇ ਹੋਣਗੇ? ਕੀ ਉਸਨੇ ਅਰਪਣ ਨੂੰ ਪੋਤੀ ਸਮਝ ਕੇ ਆਪਣੀ ਗੋਦ ਵਿੱਚ ਬਿਠਾਇਆ ਹੋਵੇਗਾ? ਕੀ ਮੈਨੂੰ ਉਸ ਨਾਲ ਕੋਈ ਇੱਕ ਮੁਲਾਕਾਤ ਕਰਨੀ ਚਾਹੀਦੀ ਹੈ? ਆਦਮੀ ਦਿਮਾਗ ਨੂੰ ਕਿੰਨਾ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰੇ, ਪਰ ਮਾਮਲਾ ਦਿਲ ਦਾ ਹੋਵੇ ਤਾਂ ਹਮੇਸ਼ਾ ਜਿੱਤ ਭਾਵਨਾਵਾਂ ਦੀ ਹੀ ਹੁੰਦੀ ਹੈ। ਅਗਲੇ ਦਿਨ ਜਗਦੀਸ਼ ਜਾਣ-ਬੁੱਝ ਕੇ ਬੱਚਿਆਂ ਨੂੰ ਸਕੂਲ ਛੱਡਣ ਉਹਨਾਂ ਦੇ ਨਾਲ ਚਲਾ ਗਿਆ। ਉਹ ਇੱਕ ਵਾਰ ਉਸਨੂੰ ਦੇਖਣਾ ਚਾਹੁੰਦਾ ਸੀ। ਨੇੜਿਓਂ ਨਾ ਸਹੀ, ਦੂਰ ਹੀ ਦੇਖ ਕੇ ਨੇਤਰ ਤ੍ਰਿਪਤ ਕਰਨਾ ਚਾਹੁੰਦਾ ਸੀ। ਉਹ ਸਕੂਲ ਦੇ ਗੇਟ ਦੇ ਬਾਹਰ ਖੜ੍ਹਾ ਹੋ ਗਿਆ। ਬੱਚੇ ਅੰਦਰ ਚਲੇ ਗਏ। ਜਗਦੀਸ਼ ਨੇ ਸਰਸਰੀ ਜਿਹੀ ਨਜ਼ਰ ਸਕੂਲ ਦੇ ਅੰਦਰ ਮਾਰੀ, ਪਰ ਰਮਿੰਦਰ ਉਸਨੂੰ ਨਜ਼ਰ ਨਹੀਂ ਆਈ। ਉਹ ਵਾਪਸ ਮੁੜਨ ਹੀ ਵਾਲਾ ਸੀ ਕਿ ਇੱਕ ਚਮਕਦੀ ਹੋਈ ਕਾਰ ਉਸਦੇ ਨੇੜਿਓਂ ਲੰਘ ਕੇ ਸਕੂਲ ਦੇ ਅੰਦਰ ਚਲੀ ਗਈ। ਜਗਦੀਸ਼ ਨੇ ਦੇਖਿਆ, ਉਹ ਰਮਿੰਦਰ ਹੀ ਸੀ, ਖੁਦ ਗੱਡੀ ਚਲਾ ਰਹੀ ਸੀ। ਰਮਿੰਦਰ ਨੂੰ ਦੇਖਦੇ ਹੀ ਸੱਠ ਸਾਲ ਦੀ ਉਮਰ ਵਿੱਚ ਵੀ ਉਸਦਾ ਦਿਲ ਧੱਕ-ਧੱਕ ਕਰਨ ਲੱਗਾ ਸੀ। ਉਸਦਾ ਮਨ ਕੀਤਾ ਕੁਝ ਦੇਰ ਰੁਕੇ, ਉਸਨੂੰ ਤਸੱਲੀ ਨਾਲ ਦੇਖੇ, ਪਰ ਸਵੈ-ਮਾਣ ਵੀ ਤਾਂ ਵਿੱਚ ਆ ਰਿਹਾ ਸੀ। ਉਹ ਨਹੀਂ ਚਾਹੁੰਦਾ ਸੀ ਕਿ ਰਮਿੰਦਰ ਉਸਨੂੰ ਦਿਲੋਂ ਕਮਜ਼ੋਰ ਸਮਝ ਕੇ ਉਸ 'ਤੇ ਹੱਸੇ। ਇਸ ਲਈ ਉਹ ਚੁੱਪਚਾਪ ਆਪਣੇ ਘਰ ਵੱਲ ਚੱਲ ਪਿਆ ਤੇ ਫਿਰ ਦੁਬਾਰਾ ਉਸਨੇ ਮੁੜ ਕੇ ਨਹੀਂ ਦੇਖਿਆ। ਜੇਕਰ ਉਹ ਪਿੱਛੇ ਮੁੜ ਕੇ ਦੇਖਦਾ ਤਾਂ ਉਸਨੂੰ ਪਤਾ ਲੱਗਦਾ ਕਿ ਰਮਿੰਦਰ ਉਸਨੂੰ ਦੇਖਣ ਦੇ ਲਈ ਗੱਡੀ ਨੂੰ ਖੜ੍ਹੀ ਕਰਕੇ ਵਾਪਸ ਸਕੂਲ ਦੇ ਗੇਟ ਤੱਕ ਆ ਗਈ ਸੀ। ਰਮਿੰਦਰ ਗੱਡੀ ਚਲਾਉਂਦੇ ਹੋਏ ਵੀ ਉਸਨੂੰ ਗੇਟ ਕੋਲ ਖੜ੍ਹੇ ਨੂੰ ਪਹਿਚਾਣ ਗਈ ਸੀ। ਵਰ੍ਹਿਆਂ ਬਾਅਦ ਉਸਨੂੰ ਦੇਖਿਆ ਸੀ, ਇਸ ਲਈ ਨੇੜਿਓਂ ਦੇਖਣ ਲਈ ਗੱਡੀ ਖੜ੍ਹੀ ਕਰਕੇ ਤੁਰੰਤ ਹੀ ਸਕੂਲ ਦੇ ਗੇਟ ਵੱਲ ਆ ਗਈ ਸੀ। ਪਰ ਜਗਦੀਸ਼ ਨੇ ਤਾਂ ਪਲਟ ਕੇ ਵੀ ਨਹੀਂ ਸੀ ਦੇਖਿਆ, ਇਸ ਲਈ ਉਹ ਨਿਰਾਸ਼ ਹੋ ਕੇ ਵਾਪਸ ਦਫ਼ਤਰ ਵਿੱਚ ਆ ਗਈ। ਉਹ ਸੋਚਣ ਲੱਗੀ ਕਿ ਉਹ ਰੋਜ਼ ਪੋਤੇ-ਪੋਤੀ ਨੂੰ ਸਕੂਲ ਛੱਡਣ ਆਉਂਦਾ ਹੈ, ਕੀ ਉਸਨੂੰ ਪਤਾ ਹੈ ਕਿ ਮੈਂ ਇੱਥੇ ਆ ਗਈ ਹਾਂ? ਕੀ ਉਹ ਮੈਨੂੰ ਹੀ ਦੇਖਣ ਆਇਆ ਸੀ? ਪ੍ਰਿੰਸੀਪਲ ਦਾ ਅਹੁਦਾ ਆਪਣੀ ਜਗ੍ਹਾ ਸੀ ਤੇ ਗੰਭੀਰਤਾ ਆਪਣੀ ਜਗ੍ਹਾ ਸੀ, ਪਰ ਕਮਬਖ਼ਤ ਦਿਲ ਆਪਣੀ ਜਗ੍ਹਾ ਖਲਬਲੀ ਮਚਾ ਰਿਹਾ ਸੀ। ਆਮ ਇਨਸਾਨ ਹੋਵੇ ਜਾਂ ਵੱਡਾ ਆਦਮੀ ਹੋਵੇ, ਦਿਲ ਦੇ ਮਾਮਲੇ ਵਿੱਚ ਸਭ ਦੀ ਸੋਚ ਇੱਕੋ ਜਿਹੀ ਹੀ ਹੁੰਦੀ ਹੈ, ਬਸ ਦੋਨਾਂ ਦੇ ਰਿਐਕਸ਼ਨ ਅਲੱਗ ਹੁੰਦੇ ਹਨ। ਰਵਿੰਦਰ ਨੇ ਮਹਿਸੂਸ ਕੀਤਾ ਕਿ ਜਗਦੀਸ਼ ਜ਼ਿਆਦਾ ਨਹੀਂ ਬਦਲਿਆ ਸੀ, ਬਸ ਜਿਵੇਂ ਛੱਡ ਕੇ ਗਈ ਸੀ ਉਸ ਤੋਂ ਥੋੜ੍ਹਾ ਬਹੁਤ ਹੀ ਵੱਡਾ ਦਿਖਾਈ ਦੇ ਰਿਹਾ ਸੀ। ਉਮਰ ਜਿਵੇਂ ਰੁਕ ਗਈ ਸੀ, ਵਕਤ ਜਿਵੇਂ ਠਹਿਰ ਗਿਆ ਸੀ। ਪੱਚੀ ਸਾਲਾਂ ਤੋਂ ਰਾਖ ਦੇ ਹੇਠਾਂ ਦੱਬੇ ਰਿਸ਼ਤੇ ਦਾ ਸੇਕ ਉਸਨੂੰ ਫਿਰ ਮਹਿਸੂਸ ਹੋਣ ਲੱਗਿਆ ਸੀ। ਵਿਚਾਰਾਂ ਦਾ ਤੂਫ਼ਾਨ ਦੋਨੇ ਪਾਸੇ ਸ਼ੋਰ ਮਚਾਉਣ ਲੱਗਿਆ ਸੀ। ਦੋਨੋਂ ਇੱਕ ਦੂਜੇ ਦੇ ਬਾਰੇ ਸਭ ਕੁਝ ਜਾਣ ਲੈਣਾ ਚਾਹੁੰਦੇ ਸੀ।
ਰਮਿੰਦਰ ਦੇ ਦਿਮਾਗ ਵਿੱਚ ਇੱਕ ਸਵਾਲ ਖਲਬਲੀ ਮਚਾ ਰਿਹਾ ਸੀ ਕਿ ਜਗਦੀਸ਼ ਨੇ ਦੂਜਾ ਵਿਆਹ ਕਰ ਲਿਆ ਸੀ? ਜੇਕਰ ਕੀਤਾ ਸੀ, ਉਸਦੇ ਕਿੰਨੇ ਬੱਚੇ ਹਨ? ਉਸਦੀ ਪਤਨੀ ਕਿਹੋ ਜਿਹੀ ਹੈ? ਕੀ ਉਸਦੀ ਪਤਨੀ ਨੇ ਮੇਰੇ ਪੁੱਤਰ ਨੂੰ ਸਕੀ ਮਾਂ ਵਾਂਗ ਪਿਆਰ ਦਿੱਤਾ ਹੋਵੇਗਾ? ਅੱਜ ਜਗਦੀਸ਼ ਨੂੰ ਪੋਤੇ ਤੇ ਪੋਤੀ ਨੂੰ ਸਕੂਲ ਛੱਡਣ ਆਇਆ ਦੇਖ ਕੇ ਰਮਿੰਦਰ ਨੂੰ ਦਿਲ ਨੂੰ ਤਸੱਲੀ ਤਾਂ ਮਿਲ ਗਈ ਸੀ ਕਿ ਜਗਦੀਸ਼ ਅੱਜ ਵੀ ਦੀਪਿੰਦਰ ਦੇ ਨਾਲ ਹੀ ਰਹਿੰਦਾ ਹੈ, ਭਾਵੇਂ ਉਸਨੇ ਦੂਜਾ ਵਿਆਹ ਕਰ ਲਿਆ ਹੋਵੇਗਾ। ਹੌਲੀ-ਹੌਲੀ ਵਕਤ ਗੁਜ਼ਰਨ ਲੱਗਾ। ਜਗਦੀਸ਼ ਦੁਬਾਰਾ ਬੱਚਿਆਂ ਨੂੰ ਛੱਡਣ ਸਕੂਲ ਨਹੀਂ ਆਏ ਸੀ ਤੇ ਰਮਿੰਦਰ ਨੇ ਵੀ ਦੁਬਾਰਾ ਬੱਚਿਆਂ ਨਾਲ ਗੱਲਬਾਤ ਨਹੀਂ ਕੀਤੀ। ਇਸ ਤਰ੍ਹਾਂ ਲੱਗਣ ਲੱਗਾ ਕਿ ਦੋਨੇ ਪਾਸੇ ਤੋਂ ਭਾਵਨਾਵਾਂ ਦਬਾ ਲਈਆਂ ਗਈਆਂ। ਇੱਕ ਵਾਰ ਫਿਰ ਤੋਂ ਸਭ ਕੁਝ ਸ਼ਾਂਤ ਹੋ ਗਿਆ, ਜਿਵੇਂ ਪਿਛਲੇ ਪੱਚੀ ਸਾਲ ਸਾਲਾਂ ਤੋਂ ਸਭ ਕੁਝ ਸ਼ਾਂਤ ਪਿਆ ਰਿਹਾ ਸੀ। ਕਿਸੇ ਨੇ ਇੱਕ ਦੂਜੇ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਵੈਸੇ ਵੀ ਹੁਣ ਸਭ ਕੁਝ ਸ਼ਾਂਤ ਹੁੰਦਾ ਹੋਇਆ ਦਿਖਾਈ ਦੇ ਰਿਹਾ ਸੀ। ਇਨਸਾਨ ਵਿਅਕਤੀਗਤ ਰੂਪ ਤੋਂ ਭਾਵਨਾਵਾਂ ਨੂੰ ਆਪਣੇ ਅੰਦਰ ਸਮਾ ਸਕਦਾ ਹੈ, ਪਰ ਦੁਨੀਆ ਆਪਣੀ ਚਰਚਾ ਕਰਨੀ ਨਹੀਂ ਛੱਡਦੀ। ਹੌਲੀ-ਹੌਲੀ ਫੁਸਰ-ਫੁਸਰ ਹੁੰਦੇ ਹੋਏ ਪੂਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਸਕੂਲ ਪ੍ਰਿੰਸੀਪਲ ਮੈਡਮ ਜਗਦੀਸ਼ ਦੀ ਤਲਾਕਸ਼ੁਦਾ ਪਤਨੀ ਹੀ ਹੈ। ਪਿੰਡ ਨੂੰ ਪਤਾ ਲੱਗਿਆ ਤਾਂ ਸਕੂਲ ਦੇ ਬੱਚਿਆਂ ਨੂੰ ਵੀ ਪਤਾ ਲੱਗ ਗਿਆ। ਸਕੂਲ ਦੇ ਬੱਚਿਆਂ ਨੂੰ ਪਤਾ ਲੱਗਿਆ ਤਾਂ ਅਰਪਣ ਤੇ ਹਰਮਨ ਨੂੰ ਵੀ ਪਤਾ ਲੱਗ ਗਿਆ ਕਿ ਇਹ ਉਹਨਾਂ ਦੀ ਦਾਦੀ ਹੈ। ਫਿਰ ਇੱਕ ਦਿਨ ਦਸ ਸਾਲਾ ਹਰਮਨ ਰੁਪਿੰਦਰ ਦੇ ਦਫ਼ਤਰ ਵਿੱਚ ਜਾ ਪਹੁੰਚਿਆ ਤੇ ਜਾਂਦੇ ਹੀ ਪੁੱਛ ਬੈਠਿਆ, "ਮੈਡਮ, ਕੀ ਤੁਸੀਂ ਮੇਰੀ ਦਾਦੀ ਹੋ?" ਰਮਿੰਦਰ ਚੁੱਪਚਾਪ ਆਪਣੇ ਪੋਤੇ ਦਾ ਮੂੰਹ ਦੇਖਦੀ ਹੀ ਰਹਿ ਗਈ। ਫਿਰ ਕਹਿਣ ਲੱਗੀ, "ਤੈਨੂੰ ਕਿਸ ਨੇ ਦੱਸਿਆ ਬੇਟਾ? ਤੈਨੂੰ ਕਿਸ ਨੇ ਦੱਸਿਆ ਬੇਟਾ?" ਉਸਨੇ ਕਿਹਾ, "ਸਾਰੇ ਸਕੂਲ ਨੂੰ ਪਤਾ ਹੈ ਕਿ ਤੁਸੀਂ ਮੇਰੇ ਦਾਦੀ ਹੋ। ਜੇਕਰ ਤੁਸੀਂ ਮੇਰੇ ਦਾਦੀ ਹੋ ਤਾਂ ਫਿਰ ਸਾਡੇ ਨਾਲ ਕਿਉਂ ਨਹੀਂ ਰਹਿੰਦੇ?" ਰਵਿੰਦਰ ਨੇ ਕਿਹਾ, "ਬੇਟਾ, ਮੈਂ ਤੁਹਾਡੀ ਦਾਦੀ ਨਹੀਂ ਹਾਂ। ਤੁਹਾਡੀ ਦਾਦੀ ਤਾਂ ਤੁਹਾਡੇ ਘਰ ਵਿੱਚ ਹੋਵੇਗੀ ਨਾ?" ਹਰਮਨ ਨੇ ਕਿਹਾ, "ਨਹੀਂ, ਤੁਸੀਂ ਮੇਰੇ ਦਾਦੀ ਹੋ, ਮੇਰੇ ਪਾਪਾ ਦੇ ਮੰਮੀ ਹੋ। ਸਾਡੇ ਘਰ ਵਿੱਚ ਹੋਰ ਕੋਈ ਦੂਜੀ ਦਾਦੀ ਨਹੀਂ ਹੈ।" ਰਵਿੰਦਰ ਨੇ ਹੈਰਾਨ ਹੁੰਦੇ ਹੋਏ ਪੁੱਛਿਆ, "ਚਲੋ ਦੱਸੋ, ਤੁਹਾਡੇ ਘਰ ਵਿੱਚ ਕੌਣ-ਕੌਣ ਰਹਿੰਦਾ ਹੈ?" ਉਸਨੇ ਜਵਾਬ ਦਿੱਤਾ, "ਮੈਂ, ਮੇਰੀ ਭੈਣ ਅਰਪਣ, ਮੇਰੇ ਦਾਦਾ ਜੀ ਤੇ ਮੇਰੇ ਮੰਮੀ-ਪਾਪਾ।" ਰਵਿੰਦਰ ਨੇ ਕਿਹਾ, "ਤੁਹਾਡੇ ਦਾਦਾ ਜੀ ਦੀ ਪਤਨੀ ਨਹੀਂ ਰਹਿੰਦੀ ਤੁਹਾਡੇ ਨਾਲ?" ਬੱਚਾ ਮਾਸੂਮੀਅਤ ਨਾਲ ਕਹਿਣ ਲੱਗਾ, "ਮੇਰੇ ਦਾਦਾ ਜੀ ਦੀ ਪਤਨੀ ਤਾਂ ਤੁਸੀਂ ਹੋ ਮੈਡਮ। ਜੇਕਰ ਤੁਸੀਂ ਨਾਲ ਨਹੀਂ ਰਹੋਗੇ ਤਾਂ ਦੂਜੀ ਦਾਦੀ ਕਿੱਥੋਂ ਆ ਜਾਵੇਗੀ?" ਰਮਿੰਦਰ ਸਮਝ ਗਈ ਕਿ ਜਗਦੀਸ਼ ਨੇ ਦੂਜਾ ਵਿਆਹ ਨਹੀਂ ਕੀਤਾ। ਉਹ ਅੱਜ ਵੀ ਇਕੱਲਾ ਹੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਉਸਨੇ ਹਰਮਨ ਨੂੰ ਕਿਹਾ, "ਇੱਧਰ ਆ ਬੇਟਾ।" ਹਰਮਨ ਨੇੜੇ ਆ ਗਿਆ ਤਾਂ ਰਮਿੰਦਰ ਨੇ ਚੱਕ ਕੇ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਤੇ ਉਸ ਨੂੰ ਪਿਆਰ ਦਿੰਦੇ ਹੋਏ ਕਹਿਣ ਲੱਗੀ, "ਹਾਂ, ਮੈਂ ਹੀ ਹਾਂ ਤੁਹਾਡੀ ਦਾਦੀ। ਕੱਲ੍ਹ ਆਪਣੇ ਦਾਦਾ ਜੀ ਨੂੰ ਪੁੱਛ ਕੇ ਆਇਓ ਕਿ ਮੈਂ ਤੁਹਾਡੇ ਘਰੇ ਤੁਹਾਨੂੰ ਸਭ ਨੂੰ ਮਿਲਣ ਲਈ ਆ ਸਕਦੀ ਹਾਂ।" ਬੱਚੇ ਨੇ ਜਦੋਂ ਮੈਡਮ ਦੇ ਘਰ ਆਉਣ ਬਾਰੇ ਵਿੱਚ ਘਰ ਆ ਕੇ ਦੱਸਿਆ ਤਾਂ ਜਗਦੀਸ਼ ਤੇ ਦੀਪਿੰਦਰ ਦੋਨਾਂ ਨੂੰ ਸੱਪ ਸੁੰਘ ਗਿਆ। ਦੋਨੋਂ ਚਾਹੁੰਦੇ ਸੀ ਪਰ ਉਹ ਆਵੇ, ਪਰ ਮੂੰਹੋਂ ਬੋਲ ਕੇ ਕਿਸੇ ਨੇ ਨਹੀਂ ਕਿਹਾ ਕਿ ਉਸ ਨੂੰ ਕਹਿ ਦਿਓ ਕਿ ਆ ਜਾਵੇ। ਹਰਮਨ ਕਹਿਣ ਲੱਗਾ ਕਿ ਮੈਂ ਮੈਡਮ ਨੂੰ ਕੀ ਕਵਾਂ ਦਾਦਾ ਜੀ? ਜਗਦੀਸ਼ ਨੂੰ ਚੁੱਪ ਦੇਖ ਕੇ ਦੀਪਿੰਦਰ ਦੀ ਘਰਵਾਲੀ ਨੇ ਕਹਿ ਦਿਓ ਬੇਟਾ ਕਿ ਆ ਜਾਣ। ਉਹ ਤੁਹਾਡੇ ਦਾਦੀ ਹਨ, ਤੁਹਾਡੇ ਪਾਪਾ ਦੇ ਮੰਮੀ ਹਨ। ਡੈਡੀ ਜੀ ਨਾਲ ਰਿਸ਼ਤਾ ਨਹੀਂ ਰਿਹਾ ਤਾਂ ਕੀ ਹੋਇਆ? ਫਿਰ ਅਗਲੇ ਦਿਨ ਬੱਚੇ ਨੇ ਰਮਿੰਦਰ ਨੂੰ ਜਾ ਕੇ ਦੱਸ ਦਿੱਤਾ ਕਿ ਤੁਸੀਂ ਸਾਡੇ ਘਰੇ ਆ ਸਕਦੇ ਹੋ।
ਰਮਿੰਦਰ ਨੇ ਹਰਮਨ ਨੂੰ ਕਿਹਾ, "ਆਪਣੇ ਦਾਦਾ ਜੀ ਨੂੰ ਕਹਿ ਦੇਣਾ, ਦੋ ਦਿਨ ਬਾਅਦ ਐਤਵਾਰ ਸਵੇਰੇ ਆ ਜਾਵਾਂਗੀ।" ਇਹ ਖ਼ਬਰ ਸੁਣਨ ਤੋਂ ਬਾਅਦ ਜਗਦੀਸ਼ ਦੇ ਘਰ ਵਿੱਚ ਤਲਾਕਸ਼ੁਦਾ ਪਤਨੀ ਦੇ ਸਵਾਗਤ ਦੀਆਂ ਤਿਆਰੀਆਂ ਹੋਣ ਲੱਗੀਆਂ। ਚਾਹ-ਪਾਣੀ ਦਾ ਇੰਤਜ਼ਾਮ ਕੀਤਾ ਗਿਆ। ਵਰ੍ਹਿਆਂ ਬਾਅਦ ਰਮਿੰਦਰ ਬਿਊਟੀ ਪਾਰਲਰ ਗਈ। ਸਾਜ-ਸ਼ਿੰਗਾਰ ਕੀਤਾ। ਇੱਕ ਮਹਿੰਗਾ ਪਰ ਸੋਬਰ ਜਿਹਾ ਸੂਟ ਪਾਇਆ। ਫਿਰ ਉਹ ਬੱਸ ਅੱਡੇ 'ਤੇ ਜਾ ਪਹੁੰਚੀ। ਅੱਜ ਉਹ ਬੱਸ ਰਾਹੀਂ ਜਾ ਰਹੀ ਸੀ, ਆਪਣੀ ਗੱਡੀ ਰਾਹੀਂ ਨਹੀਂ। ਉਹ ਜ਼ਿਆਦਾ ਭਾਵੁਕ ਹੋ ਗਈ ਸੀ। ਨਹੀਂ ਚਾਹੁੰਦੀ ਸੀ ਕਿ ਗੱਡੀ ਰਾਹੀਂ ਜਾ ਕੇ ਆਪਣੇ ਪਤੀ ਨੂੰ ਨੀਵਾਂ ਕਰੇ। ਜਦੋਂ ਉਸ ਬੱਸ ਵਿੱਚ ਬੈਠੀ ਤਾਂ ਪੱਚੀ ਸਾਲ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ, ਜਦੋਂ ਉਹ ਇਕੱਲੀ ਸਫ਼ਰ ਕਰਕੇ ਸਹੁਰੇ ਜਾਇਆ ਕਰਦੀ ਸੀ। ਉਦੋਂ ਜੋ ਮਹਿਸੂਸ ਕਰਿਆ ਕਰਦੀ ਸੀ, ਅੱਜ ਵੀ ਉਹਨਾਂ ਹੀ ਯਾਦਾਂ ਵਿੱਚ ਗੁਆਚ ਜਾਣਾ ਚਾਹੁੰਦੀ ਸੀ। ਬੱਸ ਚੱਲਦਿਆਂ ਹੀ ਉਸਦਾ ਦਿਲ ਧੱਕ-ਧੱਕ ਕਰਨ ਲੱਗਿਆ। ਉਸ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਜਗਦੀਸ਼ ਅੱਜ ਵੀ ਉਸਦਾ ਪਤੀ ਹੈ ਤੇ ਉਹ ਪਤੀ ਦੇ ਮਿਲਾਪ ਵਿੱਚ ਝੱਲੀ ਜਿਹੀ ਹੋ ਕੇ ਸਹੁਰੇ ਜਾ ਰਹੀ ਹੈ। ਜ਼ਿੰਦਗੀ ਦੇ ਉਹਨਾਂ ਪੱਚੀ ਸਾਲਾਂ ਜਿਵੇਂ ਧੂੜ ਪੈ ਗਈ ਸੀ, ਜੋ ਉਸਦੇ ਬਿਨਾਂ ਗੁਜ਼ਰੇ ਸੀ। ਉਹ ਅੱਜ ਵੀ ਇਕੱਲੀ ਜ਼ਿੰਦਗੀ ਜਿਉਂ ਰਹੀ ਸੀ। ਜਗਦੀਸ਼ ਦੇ ਕੋਲ ਪੂਰਾ ਪਰਿਵਾਰ ਸੀ, ਪਰ ਰਮਿੰਦਰ ਦੇ ਕੋਲ ਯਾਦਾਂ ਤੋਂ ਬਿਨਾਂ ਕੁਝ ਵੀ ਨਹੀਂ ਸੀ। ਉਹ ਜਗਦੀਸ਼ ਦੇ ਘਰ ਪਹੁੰਚੀ ਤਾਂ ਘਰ ਦੇ ਸਾਰੇ ਮੈਂਬਰ ਗੇਟ 'ਤੇ ਖੜ੍ਹੇ ਹੋ ਕੇ ਉਸਦਾ ਇੰਤਜ਼ਾਰ ਕਰਨ ਵਿੱਚ ਉਸਦਾ ਸਵਾਗਤ ਕਰਨ ਲਈ ਖੜ੍ਹੇ ਸੀ। ਜਦੋਂ ਰਮਿੰਦਰ ਨੂੰ ਪੈਦਲ ਆਉਂਦਿਆਂ ਦੇਖਿਆ ਤਾਂ ਉਹ ਹੈਰਾਨ ਜਿਹੇ ਹੋ ਗਏ। ਦੀਪਿੰਦਰ ਉਸਦੇ ਆਉਣ ਤੋਂ ਪਹਿਲਾਂ ਇਹ ਸੋਚ ਰਿਹਾ ਸੀ ਕਿ ਮਾਂ ਨਾਲ ਜ਼ਿਆਦਾ ਹੱਸ-ਖੇਡ ਕੇ ਗੱਲ ਨਹੀਂ ਕਰੇਗਾ। ਉਹ ਉੱਚੇ ਅਹੁਦੇ ਵਾਲੀ ਔਰਤ ਹੈ, ਪ੍ਰਿੰਸੀਪਲ ਹੈ। ਉਸਦੇ ਅਹੁਦੇ ਦੇ ਹਿਸਾਬ ਨਾਲ ਇੱਕ ਅਜਨਬੀ ਦੀ ਤਰ੍ਹਾਂ ਰੁੱਖੇ-ਸੁੱਖੇ ਜਵਾਬ ਦੇਵੇਗਾ। ਪੈਰੀਂ ਹੱਥ ਵੀ ਨਹੀਂ ਲਾਵੇਗਾ, ਸਿਰਫ਼ ਹੱਥ ਜੋੜ ਕੇ ਸਵਾਗਤ ਕਰੇਗਾ। ਪਰ ਜਿਵੇਂ ਹੀ ਉਸਨੇ ਰਮਿੰਦਰ ਨੂੰ ਦੇਖਿਆ ਤਾਂ ਦੀਪਿੰਦਰ ਦਾ ਸਾਰਾ ਐਟੀਟਿਊਡ ਗਾਇਬ ਹੋ ਗਿਆ, ਕਿਉਂਕਿ ਉਹ ਪ੍ਰਿੰਸੀਪਲ ਨਹੀਂ ਲੱਗ ਰਹੀ ਸੀ, ਉਹ ਤਾਂ ਸਿਰਫ਼ ਮਾਂ ਲੱਗ ਰਹੀ ਸੀ। ਮਾਂ ਤੋਂ ਇਲਾਵਾ ਕੁਝ ਨਹੀਂ ਸੀ ਲੱਗ ਰਹੀ। ਉਸ ਨੂੰ ਦੇਖਦਿਆਂ ਹੀ ਰੁਪਿੰਦਰ ਦੇ ਹੱਥ ਖੁਦ-ਬ-ਖੁਦ ਮਾਂ ਦੇ ਪੈਰਾਂ ਵੱਲ ਝੁਕ ਗਏ। ਪੱਚੀ ਸਾਲ ਪੁਰਾਣਾ ਮਾਂ ਦਾ ਧੁੰਦਲਿਆ ਚਿਹਰਾ ਅਕਸ਼ ਵੱਲ ਪੂਰੀ ਤਰ੍ਹਾਂ ਸਪੱਸ਼ਟ ਹੋ ਕੇ ਉਸਦੇ ਸਾਹਮਣੇ ਆ ਗਿਆ। ਉਹ ਘਬਰਾਈ ਹੋਈ ਸੀ। ਉਦਾਸ ਮਾਂ ਨੂੰ ਦੇਖ ਕੇ ਦੀਪਿੰਦਰ ਨੂੰ ਲੱਗਿਆ ਕਿ ਉਸਦੇ ਅੰਦਰ ਹੀ ਅੰਦਰ ਕੁਝ ਪਿਘਲ ਰਿਹਾ ਹੈ। ਮਾਂ ਨੇ ਉਸਨੂੰ ਦੋਨੋਂ ਬਾਹਾਂ ਤੋਂ ਫੜ ਕੇ ਉੱਪਰ ਚੁੱਕਿਆ। ਫਿਰ ਉਸ ਵੱਲ ਇਸ ਤਰ੍ਹਾਂ ਦੇਖਣ ਲੱਗੀ ਜਿਵੇਂ ਕਹਿ ਰਹੀ ਹੋਵੇ, "ਗਲੇ ਨਹੀਂ ਮਿਲੇਂਗਾ?" ਦੀਪਿੰਦਰ ਅਚਾਨਕ ਸਿਸਕੀਆਂ ਲੈਂਦੇ ਹੋਏ ਮਾਂ ਦੇ ਗਲ ਲੱਗ ਗਿਆ। ਰਮਿੰਦਰ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਝਰਨਾ ਫੁੱਟ ਗਿਆ। ਮਾਹੌਲ ਅਚਾਨਕ ਉਦਾਸ ਜਿਹਾ ਹੋ ਗਿਆ, ਪਰ ਜਿਵੇਂ-ਕਿਵੇਂ ਮਾਂ-ਪੁੱਤ ਨੇ ਬਿਨਾਂ ਕੁਝ ਬੋਲਿਆਂ ਆਪਣੀਆਂ ਭਾਵਨਾਵਾਂ 'ਤੇ ਕਾਬੂ ਪਾਇਆ। ਫਿਰ ਬੱਚਿਆਂ ਤੇ ਨੂੰਹ ਨੇ ਵੀ ਉਸਦੇ ਪੈਰੀਂ ਹੱਥ ਲਾਏ। ਰਮਿੰਦਰ ਨੇ ਸਭ ਨੂੰ ਗਲ ਨਾਲ ਲਾ ਲਿਆ, ਪਰ ਜਗਦੀਸ਼ ਦੂਰ ਖੜ੍ਹਾ ਸੀ। ਉਸਨੇ ਹੱਥ ਜੋੜ ਕੇ ਪਤਨੀ ਦਾ ਸਵਾਗਤ ਕੀਤਾ ਤਾਂ ਰਮਿੰਦਰ ਦੇ ਦਿਲ ਦੇ ਅੰਦਰ ਕੁਝ ਟੁੱਟ ਕੇ ਖਿੱਲਰ ਜਿਹਾ ਗਿਆ। ਰਮਿੰਦਰ ਜਗਦੀਸ਼ ਦੇ ਕੋਲ ਬੈਠੀ ਸੀ। ਦੋਨੇ ਇਕਾਂਤ ਵਿੱਚ ਵੀ ਚੁੱਪ ਸੀ। ਦੀਪਿੰਦਰ ਤੇ ਉਸਦੀ ਪਤਨੀ ਤੇ ਬੱਚੇ ਉਹਨਾਂ ਦੇ ਕੋਲ ਨਹੀਂ ਸੀ। ਗੱਲ ਸ਼ੁਰੂ ਕਰਨ ਦੇ ਲਈ ਜਗਦੀਸ਼ ਨੇ ਪੁੱਛਿਆ, "ਤੁਹਾਡੇ ਪਤੀ ਤੇ ਬੱਚੇ ਕਿਵੇਂ ਹਨ?" ਉਹ ਸੁੰਨੀਆਂ ਅੱਖਾਂ ਨਾਲ ਜਗਦੀਸ਼ ਨੂੰ ਦੇਖਦੇ ਹੋਏ ਕਹਿਣ ਲੱਗੀ, "ਮੈਂ ਵਿਆਹ ਨਹੀਂ ਕੀਤਾ।" ਇੰਨਾ ਸੁਣਦਿਆਂ ਹੀ ਜਗਦੀਸ਼ ਦਾ ਦਿਲ ਜਿਵੇਂ ਸਮੁੰਦਰ ਦੀ ਛੱਲ ਵਾਂਗ ਉਛਲ ਗਿਆ, ਪਰ ਉਹ ਬਾਹਰੋਂ ਸ਼ਾਂਤ ਰਹਿੰਦਿਆਂ ਫਿਰ ਪੁੱਛਣ ਲੱਗਾ, "ਕਿਉਂ?" ਤਾਂ ਰਮਿੰਦਰ ਨੇ ਜਵਾਬ ਦਿੱਤਾ, "ਤੁਸੀਂ ਵੀ ਤਾਂ ਦੂਜਾ ਵਿਆਹ ਨਹੀਂ ਕੀਤਾ।" ਜਗਦੀਸ਼ ਨੇ ਜਵਾਬ ਦਿੱਤਾ ਕਿ ਪੁੱਤਰ ਦੇ ਲਈ ਮਤਰੇਈ ਮਾਂ ਨਹੀਂ ਸੀ ਲਿਆਉਣਾ ਚਾਹੁੰਦਾ, ਇਸ ਲਈ ਨਹੀਂ ਕੀਤਾ। "ਪਰ ਤੁਸੀਂ ਤਾਂ ਫਰੀ ਸੀ।" ਉਹ ਉਦਾਸ ਹੋ ਕੇ ਕਹਿਣ ਲੱਗੀ, "ਇੱਕ ਔਰਤ ਦਾ ਵਿਆਹ ਇੱਕ ਵਾਰ ਹੀ ਹੁੰਦਾ ਹੈ। ਦੂਜੇ ਮਰਦ ਨੂੰ ਸਰੀਰ ਸੌਂਪਣਾ ਖੁਦ ਨੂੰ ਆਤਮ ਕਰਨ ਖ਼ਤਮ ਕਰਨ ਵਾਂਗ ਹੁੰਦਾ ਹੈ। ਮੈਂ ਖ਼ਤਮ ਨਹੀਂ ਹੋਣਾ ਚਾਹੁੰਦੀ ਸੀ।
ਇਸ ਲਈ ਇਕੱਲੇ ਜਿਉਣਾ ਮਨਜ਼ੂਰ ਕਰ ਲਿਆ। ਜਗਦੀਸ਼ ਝਿਜਕਦੇ ਹੋਏ ਕਹਿਣ ਲੱਗਾ, ਤਾਂ ਵਾਪਸ ਆ ਜਾਂਦੀ। ਰਮਿੰਦਰ ਨੇ ਝਟਕੇ ਜਿਹੇ ਨਾਲ ਸਿਰ ਚੱਕ ਕੇ ਉਸ ਵੱਲ ਦੇਖਿਆ ਤੇ ਕਿਹਾ, ਕਿਸ ਹੱਕ ਨਾਲ ਵਾਪਸ ਆਉਂਦੀ? ਤਲਾਕ ਜੋ ਲੈ ਚੁੱਕੀ ਸੀ। ਮੈਂ ਨਾ ਤਾਂ ਸਮਝ ਸੀ, ਪਰ ਤੁਸੀਂ ਵੀ ਉਸ ਸਮੇਂ ਕਿੰਨੇ ਜ਼ਿਆਦਾ ਚਿੜਚਿੜੇ ਹੋ ਗਏ ਸੀ। ਤੁਹਾਡੇ 'ਤੇ ਵੀ ਗੁੱਸਾ ਆਉਂਦਾ ਸੀ ਮੈਨੂੰ। ਪਛਤਾਵਾ ਹੁੰਦਾ ਸੀ, ਪਰ ਜਦੋਂ ਤੱਕ ਸਮਝ ਸਕੀ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹੌਲੀ-ਹੌਲੀ ਇਕੱਲੇ ਰਹਿਣ ਦੀ ਆਦਤ ਪੈ ਗਈ। ਜਗਦੀਸ਼ ਕਹਿਣ ਲੱਗਾ, ਸੱਚ ਕਹਿ ਰਹੀ ਐਂ? ਉਸ ਸਮੇਂ ਆਪਾਂ ਦੋਨੋਂ ਹੀ ਗਲਤ ਸੀ। ਮੈਨੂੰ ਵੀ ਤੇਰੇ ਤੋਂ ਵਿਛੜ ਕੇ ਬਹੁਤ ਪਛਤਾਵਾ ਹੋਇਆ। ਪਰ ਪਛਤਾਉਣ ਨਾਲ ਕੀ ਫਾਇਦਾ ਜਦੋਂ ਚਿੜੀਆਂ ਹੀ ਖੇਤ ਚੁਗ ਚੁੱਕੀਆਂ ਹੋਣ। ਫਿਰ ਰਮਿੰਦਰ ਨੇ ਕਿਹਾ, ਇੱਕ ਗੱਲ ਕਹਾਂ? ਤਾਂ ਜਗਦੀਸ਼ ਨੇ ਕਿਹਾ, ਹਾਂ ਕਹਿ। ਉਹ ਭਰੇ ਜਿਹੇ ਮਨ ਨਾਲ ਕਹਿਣ ਲੱਗੀ, ਮੇਰਾ ਬਨਵਾਸ ਖ਼ਤਮ ਕਰ ਦਿਓ। ਥੱਕ ਗਈ ਆਂ ਇਕੱਲੇ ਤੁਰਦੇ-ਤੁਰਦੇ। ਬੱਸ ਥੋੜ੍ਹਾ ਜਿਹਾ ਆਰਾਮ ਕਰਨਾ ਚਾਹੁੰਦੀ ਆਂ। ਪਰਿਵਾਰ ਦੇ ਨਾਲ ਰਹਿਣਾ ਚਾਹੁੰਦੀ ਆਂ। ਜਗਦੀਸ਼ ਦੀਆਂ ਅੱਖਾਂ ਵਿੱਚ ਖੁਸ਼ੀਆਂ ਦੇ ਹੰਝੂਆਂ ਦੀ ਝੜੀ ਲੱਗ ਗਈ। ਚਿਹਰਾ ਉਲਝਿਆ ਜਿਹਾ ਲੱਗਿਆ, ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਹੱਸ ਰਿਹਾ ਸੀ ਜਾਂ ਰੋ ਰਿਹਾ। ਕੰਧ ਦੇ ਦੂਜੇ ਪਾਸੇ ਖੜ੍ਹਾ ਦਪਿੰਦਰ ਤੇ ਉਸਦੀ ਪਤਨੀ ਦੋਨੋਂ ਕੰਨ ਲਾ ਕੇ ਸੁਣ ਰਹੇ ਸੀ। ਦਪਿੰਦਰ ਪਤਨੀ ਦਾ ਹੱਥ ਫੜ ਕੇ ਦੂਰ ਲੈ ਜਾਂਦਾ ਹੋਇਆ, ਖੁਸ਼ੀ ਵਿੱਚ ਚਹਿਕਦਾ ਹੋਇਆ ਤੇ ਹੰਝੂਆਂ ਨੂੰ ਰੋਕਦਾ ਹੋਇਆ ਕਹਿਣ ਲੱਗਾ, ਮਾਂ ਵਾਪਸ ਆ ਗਈ ਹੈ। ਜਗਦੀਸ਼ ਨੇ ਕਿਹਾ, ਤੇ ਤਲਾਕ ਦੇ ਕਾਗਜ਼ਾਂ ਦਾ ਕੀ ਹੋਵੇਗਾ? ਰਮਿੰਦਰ ਨੇ ਜਵਾਬ ਦਿੱਤਾ, ਪਾੜ ਦੇਵਾਂਗੇ। ਉਹ ਕਹਿਣ ਲੱਗਾ, ਲੋਕ ਕੀ ਕਹਿਣਗੇ? ਤਾਂ ਰਮਿੰਦਰ ਨੇ ਜਵਾਬ ਦਿੱਤਾ, ਕੁਝ ਦਿਨ ਗੱਲਾਂ ਬਣਾਉਣਗੇ, ਫਿਰ ਚੁੱਪ ਹੋ ਜਾਣਗੇ। ਜਗਦੀਸ਼ ਨੇ ਕਿਹਾ, ਇੱਕ ਵਾਰ ਫੇਰ ਸੋਚ ਲੈ। ਗਰੀਬ ਤੇ ਅਨਪੜ੍ਹ ਆਦਮੀ ਆਂ, ਇੰਨੇ ਵੱਡੇ ਅਹੁਦੇ ਵਾਲੀ ਪਤਨੀ ਨੂੰ ਨਹੀਂ ਸੰਭਾਲ ਸਕਾਂਗਾ। ਰਮਿੰਦਰ ਨੇ ਹੌਲੀ ਜਿਹੀ ਜਗਦੀਸ਼ ਦੇ ਹੱਥ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ, ਮੈਂ ਹੈਗੀ ਆਂ ਨਾ, ਸਭ ਕੁਝ ਸੰਭਾਲ ਲਵਾਂਗੀ। ਇੰਨਾ ਸੁਣ ਕੇ ਜਗਦੀਸ਼ ਨੇ ਰਮਿੰਦਰ ਦਾ ਹੱਥ ਕੱਸ ਕੇ ਫੜ ਲਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।